ਸਰ, ਤੁਸੀਂ ਔਨ ਗਰਾਊਂਡ ਦੇਖਿਆ, ਬਹੁਤ ਹਾਲਾਤ ਮਾੜੇ ਨੇ।
ਜੀ,
ਛੱਬੀ ਤਰੀਕ ਤੋਂ ਲੈ ਕੇ ਅੱਜ ਤੱਕ ਪਾਣੀ ਚੱਲ ਰਿਹਾ।
ਠੀਕ
ਇਹ ਬਾਰਡਰ ਦਾ ਲਾਸਟ ਪਿੰਡ ਹੈ, ਇੱਥੇ ਅਜੇ ਤੱਕ ਕੋਈ ਨਹੀਂ ਪਹੁੰਚਿਆ। ਅੱਜ ਤੁਸੀਂ ਪਹਿਲੇ ਵਾਰੀ ਆਏ ਹੋ, ਪਹਿਲਾ ਦਿਨ ਹੈ ਤੁਹਾਡਾ।
ਠੀਕ ਹੈ।
ਇਕੱਠਾ ਕਰਨ ਦੇ ਨੇ ਘਰਾਂ 'ਚ, ਤੇ ਜ਼ਿਮੀਂਦਾਰ ਜਿਹੜਾ ਪਰਿਵਾਰ ਹੈ ਨਾ, ਉਹ ਸ਼ਰਮ ਦਾ ਮਾਰਾ ਸਾਡੇ ਤੇ ਲੈਣ ਨਹੀਂ ਆਉਂਦਾ।
ਅੱਛਾ ਜੀ। ਵਾਰੀ ਵਾਰੀ ਕੌਮ ਤੇ ਕਿਉਂ ਅੜ ਜਾਂਦੇ ਆ? ਲੋੜ ਸਭ ਨੂੰ ਹੈ। ਹੋ ਸਕਦਾ ਉਹਨਾਂ ਕੋਲੇ ਤਾਂ, ਤੁਹਾਡੇ ਕੋਲੇ ਤਾਂ ਚਲੋ ਜ਼ਮੀਨਾਂ ਨਹੀਂ ਜਾਂ ਤੁਹਾਡੇ ਕੋਲੇ ਹੋਰ ਵਸੀਲੇ ਨੇ, ਹੋ ਸਕਦਾ ਉਹਨਾਂ ਕੋਲੇ ਤਾਂ ਵਿਚਾਰਿਆਂ ਕੋਲੇ ਕੋਈ ਮਜ਼ਦੂਰੀ ਕਰਦੇ ਨੇ, ਤਾਂ ਫਿਰ ਆਪਾਂ ਕੌਮ ਦੀ ਗੱਲ ਕਿਉਂ ਕਰਦੇ
ਮੈਂ ਕਿਹੜਾ ਕਹਿੰਦਾ ਵੀ ਦੂਸਰੇ ਕਰਦੇ ਨੇ, ਜੱਟ ਪਰਿਵਾਰ ਵੀ ਇੱਥੇ ਨੇ ਜਿਹੜੇ ਖੋਮਾਈ ਕਰਨ ਦੇ ਨੇ, ਜਿਨ੍ਹਾਂ ਦਾ ਨੁਕਸਾਨ ਧੇਲੇ ਦਾ ਨਹੀਂ ਹੋਇਆ। ਨਹੀਂ ਤੇ ਮਾਝੇ ਵਾਲੇ ਕਦੇ ਹੱਥ ਨਹੀਂ ਅੱਡਦੇ ਕਿਸੇ ਅੱਗੇ। ਨਾ ਅਸੀਂ ਵੰਡਣ ਵਾਲੇ ਬੰਦੇ ਆ, ਖੋਹਣ ਵਾਲੇ ਨਹੀਂ ਬੰਦੇ, ਨਾ ਹੱਥ ਅੱਡਣ ਵਾਲੇ ਬੰਦੇ। ਅਸੀਂ ਵੰਡਣ ਵਾਲੇ ਬੰਦੇ ਆ, ਵੀ ਦਾਨ ਕਰਨ ਵਾਲੇ ਬੰਦੇ ਆ, ਪਰ ਪਰਮਾਤਮਾ ਵੱਲੋਂ ਮਾਰ ਇਦਾਂ ਦੀ ਪਈ ਹੈ ਕਿ ਹਰ ਕੋਈ ਮਜਬੂਰ ਹੋ ਗਿਆ।
ਨਹੀਂ? ਅੱਛਾ, ਮਨਕੀਰਤ ਔਲਖ ਮੁੰਡਾ ਗਾਇਕ ਨੇ ਜਿਹੜੇ, ਉਹ ਪੈਸੇ ਵੀ ਵੰਡ ਰਹੇ ਨੇ, ਲੱਗਦਾ ਕਿ ਉਹ ਉਹਨਾਂ ਬਾਰੇ ਤੁਸੀਂ ਕੀ ਕਹਿੰਦੇ ਹੋ ਜੋ ਕਰ ਰਹੇ ਨੇ?
ਨਹੀਂ ਨਹੀਂ, ਬਹੁਤ ਸੋਹਣਾ ਕਰਨ ਦੇ ਨੇ, ਬਹੁਤ ਸੋਹਣਾ ਕਰਨ ਦੇ। ਉਹਨਾਂ ਗਰੀਬਾਂ ਦੀ ਬਹੁਤ ਮਦਦ ਕੀਤੀ ਹੈ। ਜਿਨ੍ਹਾਂ ਦੇ ਸਾਡੇ ਪਿੰਡ ਮਕਾਨ ਢੱਠੇ, ਉਹਨਾਂ ਨੂੰ ਪੈਸੇ ਦੇ ਗਏ ਨੇ, ਕੁੜੀ ਦਾ ਵਿਆਹ ਸੀ, ਉਹਨੂੰ ਪੈਸੇ ਦੇ ਕੇ ਗਏ ਨੇ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਚੋਂ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ। ਤਾਂ ਇਸ ਸਮੇਂ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਧਰਮਕੋਟ ਪੱਤਨ ਤੋਂ ਤੁਹਾਨੂੰ ਨਾਲ ਕਵਰੇਜ ਜਿਹੜੀ ਸਾਂਝੀ ਕਰ ਰਹੇ ਹਾਂ। ਤਾਂ ਇਸ ਪਿੰਡ ਦੇ ਨੰਬਰਦਾਰ ਸਾਹਿਬ ਸਾਡੇ ਨਾਲ ਨੇ। ਤਾਂ ਤੁਸੀਂ ਮੇਰੇ ਪਿੱਛੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਬੜੀਆਂ ਖੌਫਨਾਕ ਭਿਆਨਕ ਨੇ। ਪਾਣੀ ਹੈਗਾ ਜਿਹੜਾ ਪੂਰਾ ਖੇਤਾਂ ਦੇ ਵਿੱਚ ਫਿਰ ਗਿਆ ਏ, ਸੜਕ ਆ ਜਿਹੜੀ ਟੁੱਟ ਗਈ ਆ, ਲੋਕ ਆਪਦੇ ਖੇਤ ਬੰਨੇ ਨਹੀਂ ਜਾ ਸਕਦੇ। ਪਾਣੀ ਦੀ ਰਫ਼ਤਾਰ ਤੁਸੀਂ ਹਜੇ ਵੀ ਦੇਖ ਸਕਦੇ ਹੋ ਕਿ ਕਿੰਨੀ ਆ, ਖੇਤਾਂ ਨੂੰ ਚੀਰਦੀ ਹੋਈ ਜਿਹੜਾ ਇਹ ਪਾਣੀ ਆ ਅੱਗੇ ਵਧ ਰਿਹਾ। ਤਾਂ ਕੀ ਕਹਿਣਾ ਚਾਹੋਗੇ ਜੀ, ਬਹੁਤ ਨੁਕਸਾਨ ਕਰਿਆ ਆਪਾਂ?
ਸਤਿ ਸ਼੍ਰੀ ਅਕਾਲ ਜੀ। ਸਰ, ਤੁਸੀਂ ਔਨ ਗਰਾਊਂਡ ਦੇਖਿਆ, ਬਹੁਤ ਹਾਲਾਤ ਮਾੜੇ ਨੇ।
ਜੀ,
ਛੱਬੀ ਤਰੀਕ ਤੋਂ ਲੈ ਕੇ ਅੱਜ ਤੱਕ ਪਾਣੀ ਚੱਲ ਰਿਹਾ।
ਠੀਕ ਹੈ,
ਇਹ ਬਾਰਡਰ ਦਾ ਲਾਸਟ ਪਿੰਡ ਹੈ, ਇੱਥੇ ਅਜੇ ਤੱਕ ਕੋਈ ਨਹੀਂ ਪਹੁੰਚਿਆ। ਅੱਜ ਤੁਸੀਂ ਪਹਿਲੇ ਵਾਰੀ ਆਏ ਹੋ, ਪਹਿਲਾ ਦਿਨ ਹੈ ਤੁਹਾਡਾ।
ਠੀਕ ਹੈ,
ਨਾ ਕੋਈ ਜਥੇਬੰਦੀ ਆਈ ਹੈ। ਬੰਨ ਤੁਹਾਨੂੰ ਦਿਖਾ ਚੁੱਕੇ ਹਾਂ ਅੱਗੇ ਜਿਹੜੇ ਸਾਰੇ ਟੁੱਟੇ ਹੋਏ ਆ।
ਹਾਂਜੀ, ਬਿਲਕੁਲ,
ਜੇ ਉਹ ਬੰਨ ਨਹੀਂ ਬੰਨੇ ਜਾਂਦੇ, ਅਜੇ ਤੱਕ ਸਾਨੂੰ ਕਣਕ ਬੀਜਣ ਦੀ ਕੋਈ ਸੰਭਾਵਨਾ ਨਹੀਂ ਹੈ।
ਹੂੰ,
ਅਸੀਂ ਸਰਕਾਰ ਨੂੰ ਵੀ ਕਹਿੰਦੇ ਵੀ ਸਾਡੀ ਮਦਦ ਕੀਤੀ ਹੈ। ਝੋਨਾ ਜਿਹੜਾ ਸਾਡਾ ਸਾਰਾ ਨੁਕਸਾਨਿਆ ਗਿਆ, ਕੋਈ ਕਿਲੋ ਵੀ ਝੋਨਾ ਨਹੀਂ ਬਚਿਆ ਕਿਸੇ ਦਾ ਵੀ।
ਠੀਕ ਹੈ।
ਮਤਲਬ ਟੋਟਲ ਪਿੰਡ ਬਰਾਬਰ ਹੈ, ਸੌ ਪਰਸੈਂਟ ਨੁਕਸਾਨ ਹੈ।
ਤੇ ਅਸਲ ਦੇ ਵਿੱਚ ਬਾਈ ਜੀ ਗੱਲ ਇਹ ਆ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਾਂ ਜਿਹੜੀਆਂ ਸਾਡੇ ਤੱਕ ਵੀਡੀਓ ਪਹੁੰਚ ਰਹੀਆਂ ਜਾਂ ਤੁਸੀਂ ਵੀ ਦੇਖ ਰਹੇ ਹੋਗੇ ਕਿ ਹਰ ਪਿੰਡ ਦੇ ਵਿੱਚ ਚਾਰ ਚਾਰ ਟਰਾਲੀਆਂ ਰਾਸ਼ਨ ਦੀਆਂ ਪਹੁੰਚ ਰਹੀਆਂ ਨੇ। ਇਸ ਪਿੰਡ ਦੇ ਵਿੱਚ ਤੁਸੀਂ ਕਹਿ ਰਹੇ ਹੋ ਕੋਈ ਜਥੇਬੰਦੀ ਨਹੀਂ ਪਹੁੰਚੀ ਜਾਂ ਕੋਈ ਵਿਅਕਤੀ ਨਹੀਂ ਪਹੁੰਚਿਆ, ਕੀ ਇਹ ਗੱਲ ਮੰਨਣ ਦੇ ਵਿੱਚ ਨਹੀਂ ਆਉਂਦੀ?
ਨਹੀਂ, ਜਥੇਬੰਦੀ ਰਾਸ਼ਨ ਲੈ ਕੇ ਬਹੁਤ ਪਹੁੰਚੀ, ਉਹਨਾਂ ਦਾ ਧੰਨਵਾਦ, ਉਸ ਵੱਲੋਂ ਕੋਈ ਕਸਰ ਨਹੀਂ ਛੱਡੀ ਉਹਨਾਂ।
ਠੀਕ
ਲੇਕਿਨ ਇਸ ਪਾਸੇ ਬੰਨਾਂ ਵਾਲੇ ਪਾਸੇ ਕਿਸੇ ਦਾ ਧਿਆਨ ਨਹੀਂ ਅਜੇ ਤੱਕ।
ਠੀਕ ਹੈ,
ਰਾਸ਼ਨ ਬਹੁਤ ਪਹੁੰਚ ਚੁੱਕਾ ਹੈ। ਹੁਣ ਅਸੀਂ ਇਹ ਬੇਨਤੀ ਕਰਦੇ ਹਾਂ, ਅੱਗੇ ਕਣਕਾਂ ਬੀਜਣੀਆਂ, ਉਸ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਏ। ਰਾਸ਼ਨ ਦੀ ਕੋਈ ਕਮੀ ਨਹੀਂ ਛੱਡੀ, ਉਹਨਾਂ ਦਾ ਧੰਨਵਾਦ ਬਹੁਤ,
ਠੀਕ
ਰਾਸ਼ਨ ਵਾਲਾ ਸਾਡੀ ਬੇਨਤੀ ਹੈ ਵੀ ਰਾਸ਼ਨ ਹੁਣ ਨਾ ਲਿਆਉਣ, ਕਿਉਂਕਿ ਰਾਸ਼ਨ ਬਹੁਤ ਜ਼ਿਆਦਾ ਆਉਂਦਾ ਪਿੰਡਾਂ 'ਚ ਆਇਆ, ਤੇ ਜਿਹੜਾ ਲੋਕਾਂ ਨੇ ਘਰਾਂ 'ਚ ਇਕੱਠਾ ਕਰ ਲਿਆ।
ਜਥੇਬੰਦੀਆਂ ਰਾਸ਼ਨ ਲੈ ਕੇ ਪਹੁੰਚੀਆਂ।
ਠੀਕ
ਤੇ ਜ਼ਿਮੀਂਦਾਰ ਦੀ ਜੇ ਮਦਦ ਕਰਨੀ ਨਾ, ਜ਼ਿਮੀਂਦਾਰ ਦੀ ਮਦਦ ਇਦਾਂ ਕਰ ਸਕਦੇ ਹੋ ਵੀ ਉਹਨਾਂ ਨੂੰ ਜ਼ਿਮੀਂਦਾਰ ਨੂੰ ਕਣਕ ਬੀਜਣ ਵਾਸਤੇ ਖਾਦ ਲਿਆ ਦਿਓ, ਉਹਨਾਂ ਨੂੰ ਪੈਲੀਆਂ ਪੱਧਰੀਆਂ ਕਰਨ ਵਾਸਤੇ ਡੀਜ਼ਲ ਲਿਆ ਦਿਓ, ਜਾਂ ਡੀਜ਼ਲ ਮਿਲ ਜੇ, ਬੀਜ ਮਿਲ ਜੇ, ਖਾਦ ਮਿਲ ਜੇ, ਸਿਰਫ ਜ਼ਿਮੀਂਦਾਰ ਦੀ ਮਦਦ ਤਾਂ ਹੋਣੀ ਜੇ।
ਠੀਕ ਹੈ, ਠੀਕ ਹੈ,
ਨਹੀਂ ਤੇ ਜਿਹੜਾ ਰਾਸ਼ਨ ਆਉਣ ਡਿਆ ਜੇ ਨਾ, ਇਹ ਸਭ ਲੁੱਟ ਖੋਹ ਹੋਣ ਡਈ ਜੇ।
ਠੀਕ ਹੈ।
ਇਹ ਉਹਨਾਂ ਜਿਨ੍ਹਾਂ ਦਾ ਕੋਈ ਨੁਕਸਾਨ ਇੱਕ ਪਰਸੈਂਟ ਨਹੀਂ ਹੋਇਆ, ਉਹਨਾਂ ਉਹਨਾਂ ਨੂੰ ਇਹ ਅਨਾਜ ਆਉਣ ਡਿਆ, ਜੋ ਸੌਦਾ ਪੱਤਾ ਆਉਣ ਡਿਆ, ਉਹ ਇਕੱਠਾ ਕਰਨ ਡੇ ਨੇ ਘਰਾਂ 'ਚ। ਤੇ ਜ਼ਿਮੀਂਦਾਰ ਜਿਹੜਾ ਪਰਿਵਾਰ ਹੈ ਨਾ, ਉਹ ਸ਼ਰਮ ਦਾ ਮਾਰਾ ਸਾਡੇ ਤੇ ਲੈਣ ਨਹੀਂ ਆਉਂਦਾ।
ਅੱਛਾ ਜੀ।
ਠੀਕ ਹੈ। ਅੱਛਾ, ਪਰ ਬਾਪੂ ਜੀ ਕੀ ਕਹਿਣਾ ਚਾਹੋਗੇ, ਲੋਕ ਤਾਂ ਸੇਵਾ ਭਾਵਨਾ ਦੇ ਨਾਲ ਆਉਂਦੇ ਨੇ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਲੁੱਟ ਹੋ ਰਹੀ ਹੈ, ਲੱਗਦਾ ਹੈਗਾ ਕਿ ਲੋਕਾਂ ਦੀ ਸੇਵਾ 'ਚ ਤਾਂ ਕੋਈ ਕਮੀ ਨਹੀਂ, ਫਿਰ ਲੋਕਾਂ ਦੀ ਮਾੜੀ ਗੱਲ ਹੈ ਜਿਹੜੇ।
ਨਹੀਂ ਨਹੀਂ, ਲੋਕਾਂ ਵੱਲੋਂ ਕੋਈ ਕਮੀ ਨਹੀਂ, ਲੋਕਾਂ ਦਾ ਬਹੁਤ ਮਿਹਰਬਾਨੀ ਤੇ ਧੰਨਵਾਦ, ਜਿੰਨੀ ਉਹਨਾਂ ਨੇ ਸੇਵਾ ਤੇ ਘੱਲੀ ਹੈ ਨਾ, ਅਸੀਂ ਆਪ ਹੈਰਾਨ ਆ।
ਅੱਜ ਤੱਕ ਵੀ ਚੱਲ ਰਹੀ ਹੈ।
ਬਹੁਤ ਜ਼ਿਆਦਾ ਬਾਰਾਂ ਚੌਦਾਂ ਪੰਦਰਾਂ ਦਿਨ ਹੋ ਗਏ ਨੇ ਲਗਾਤਾਰ ਟਰਾਲੀਆਂ, ਸੁੱਕਾ ਰਾਸ਼ਨ, ਤੂੜੀ, ਅਚਾਰ, ਡੰਗਰਾਂ ਵਾਸਤੇ ਤੇ ਬੰਦਿਆਂ ਵਾਸਤੇ ਇੰਨਾ ਰਾਸ਼ਨ ਆਇਆ ਨਾ, ਬਹੁਤ ਜ਼ਿਆਦਾ ਆਇਆ।
ਜੀ।
ਤੇ ਸਭ ਤੋਂ ਵੱਡੀ ਕਮੀ ਇਹ ਵੀ ਜ਼ਿਮੀਂਦਾਰ ਪਰਿਵਾਰ ਗਾਂਹ ਹੱਥ ਨਹੀਂ ਅੱਡਦਾ, ਮੰਗਦਾ ਨਹੀਂਗਾ, ਤੇ ਉਹ ਜਿਹੜੇ ਦੂਜੀਆਂ ਕੌਮਾਂ ਨੇ ਉਹ ਖੋਹ ਮਾਈ ਕਰਨ ਡਈਆਂ ਇੱਥੇ।
ਠੀਕ ਹੈ, ਠੀਕ ਹੈ।
ਤੇ ਇਸ ਕਰਕੇ ਬੇਨਤੀ ਸਾਡੀ ਇਹ ਵੀ ਜੇ ਜ਼ਿਮੀਂਦਾਰ
ਨਹੀਂ ਪਰ ਬਾਪੂ ਜੀ, ਇਹ ਇਹ ਆਪਾਂ ਵਾਰੀ-ਵਾਰੀ ਕੌਮ ਤੇ ਕਿਉਂ ਅੜ ਜਾਂਦੇ ਆ? ਲੋੜ ਸਭ ਨੂੰ ਹੈ। ਹੋ ਸਕਦਾ ਉਹਨਾਂ ਕੋਲੇ ਤਾਂ, ਤੁਹਾਡੇ ਕੋਲੇ ਤਾਂ ਚਲੋ ਜ਼ਮੀਨਾਂ ਨਹੀਂ ਜਾਂ ਤੁਹਾਡੇ ਕੋਲੇ ਹੋਰ ਵਸੀਲੇ ਨੇ, ਹੋ ਸਕਦਾ ਉਹਨਾਂ ਕੋਲੇ ਤਾਂ ਵਿਚਾਰਿਆਂ ਕੋਲੇ ਕੋਈ ਮਜ਼ਦੂਰੀ ਕਰਦੇ ਨੇ, ਤਾਂ ਫਿਰ ਆਪਾਂ ਕੌਮ ਦੀ ਗੱਲ ਕਿਉਂ ਕਰ ਰਹੇ ਹਾਂ?
ਨਹੀਂ, ਕੌਮ ਦੀ ਨੀ, ਮਤਲਬ ਇਹ ਨਹੀਂ ਜੱਟ ਨਹੀਂ, ਜੱਟ ਵੀ ਕਰਨ ਰਹੇ ਨੇ, ਮੈਂ ਕਿਹੜਾ ਕਹਿੰਦਾ ਵੀ ਦੂਸਰੇ ਕਰਦੇ ਨੇ, ਜੱਟ ਪਰਿਵਾਰ ਵੀ ਇੱਥੇ ਨੇ ਜਿਹੜੇ ਖੋਹ ਮਾਈ ਕਰਨ ਰਹੇ ਨੇ, ਜਿਨ੍ਹਾਂ ਦਾ ਨੁਕਸਾਨ ਧੇਲੇ ਦਾ ਨਹੀਂ ਹੋਇਆ।
ਠੀਕ ਹੈ। ਪਰ ਆਮ ਤੌਰ ਤੇ ਤਾਂ ਕਿਹਾ ਜਾਂਦਾ ਵੀ ਮਾਝੇ ਵਾਲੇ ਬਹੁਤ ਦਲੇਰ ਨੇ, ਹਿੰਮਤੀ ਨੇ, ਦਿਲ ਦੇ ਸਾਫ਼ ਨੇ, ਪਰ ਦਿਲ 'ਚ ਖੋਟ ਕਿਉਂ ਆ ਗਈ ਫਿਰ?
ਖੋਟ ਪਤਾ ਨਹੀਂ, ਸਮਝ ਨਹੀਂ ਆਈ, ਪਰ ਹਾਲਾਤ ਹੀ ਇਦਾਂ ਦੇ ਆ ਗਏ ਕਿ ਮਜਬੂਰ ਹੋ ਗਏ।
ਹਾਲਾਤ ਇਹ
ਠੀਕ ਹੈ,
ਨਹੀਂ ਤੇ ਮਾਝੇ ਵਾਲੇ ਕਦੇ ਹੱਥ ਨਹੀਂ ਅੱਡਦੇ ਕਿਸੇ ਅੱਗੇ ਨਾ। ਅਸੀਂ ਵੰਡਣ ਵਾਲੇ ਬੰਦੇ ਆ, ਖੋਹਣ ਵਾਲੇ ਨਹੀਂ ਬੰਦੇ, ਨਾ ਹੱਥ ਅੱਡਣ ਵਾਲੇ ਬੰਦੇ ਆ। ਅਸੀਂ ਵੰਡਣ ਵਾਲੇ ਬੰਦੇ ਆ, ਵੀ ਦਾਨ ਕਰਨ ਵਾਲੇ ਬੰਦੇ ਆ, ਪਰ ਪਰਮਾਤਮਾ ਵੱਲੋਂ ਮਾਰ ਇਦਾਂ ਦੀ ਪਈ ਹੈ ਕਿ ਹਰ ਕੋਈ ਮਜਬੂਰ ਹੋ ਗਿਆ।
ਠੀਕ। ਨਹੀਂ ਪਰ ਲੱਗਦਾ ਹੈਗਾ ਕਿ ਸਭ ਨੂੰ ਰਲ ਮਿਲ ਕੇ ਇਸ ਮੁਸ਼ਕਲ ਦੀ ਘੜੀ 'ਚ ਲੰਘਣਾ ਚਾਹੀਦਾ, ਕਿਉਂਕਿ ਰਾਸ਼ਨ ਦੀ ਲੋੜ ਅੱਗੇ ਵੀ ਪੈਣੀ ਹੈ, ਸਮਾਨ ਸੱਪੇ ਦੀ ਲੋੜ ਅੱਗੇ ਵੀ ਪੈਣੀ ਹੈ।
ਹਾਂਜੀ ਹਾਂਜੀ, ਸਾਡੀ ਬੇਨਤੀ ਹੈ ਵੀ ਸਮਾਜ ਜ਼ਿਮੀਂਦਾਰਾਂ ਦੀ ਮਦਦ ਕਰਨੀ ਤੇ ਮੈਂ ਤੁਹਾਨੂੰ ਤਿੰਨ ਚੀਜ਼ਾਂ ਦੱਸੀਆਂ ਜੀ, ਜ਼ਿਮੀਂਦਾਰ ਨੂੰ ਡੀਜ਼ਲ, ਬੀਜ ਤੇ ਖਾਦ, ਇਹ ਤਿੰਨ ਚੀਜ਼ਾਂ ਪਹੁੰਚ ਜਾਂਦੇ, ਜ਼ਿਮੀਂਦਾਰ ਦੀ ਮਦਦ ਹੁੰਦੀ ਹੈ।
ਤੇ ਬਾਕੀਆਂ ਦੀ ਜਿਹੜੇ ਹੋਰ ਨੇ ਉਹਨਾਂ ਦੀ ਕਿਵੇਂ ਕਰੀਏ, ਜ਼ਿਮੀਂਦਾਰ ਤੋਂ ਇਲਾਵਾ ਜਿਹੜੇ ਲੋਕ ਨੇ ਪਿੰਡ 'ਚ?
ਹਾਂ, ਉਹ ਵੇਖਣ ਆ ਗਏ ਵੀ ਕਿਹਨੂੰ ਲੋੜ ਆ, ਜਿਹਨੂੰ ਲੋੜ ਹੈ ਨਾ ਉਹ ਉਹ- ਉਹਨੂੰ ਦੇਣ।
ਠੀਕ ਹੈ,
ਤੇ ਕਈ ਬਹੁਤੇ ਇਹ ਨੇ ਵੀ ਸੌ ਵਿੱਚੋਂ ਨੱਬੇ ਪਰਸੈਂਟ ਬੰਦੇ ਉਹ ਨੇ ਜਿਹੜੇ ਨਜਾਇਜ਼ ਲੈਣ ਡਏ ਨੇ, ਦਸ ਪਰਸੈਂਟ ਜਾਇਜ਼ ਨੂੰ ਜਾਣ ਡਿਆ, ਬਾਕੀ ਨੱਬੇ ਪਰਸੈਂਟ ਨਜਾਇਜ਼ ਜਾਣ ਡਿਆ।
ਠੀਕ ਹੈ, ਠੀਕ ਹੈ। ਤੁਹਾਡੇ ਪਿੰਡ 'ਚ ਵੀ ਹੈਗੇ ਨੇ ਇਸ ਤਰ੍ਹਾਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਠੀਕ ਹੈ,
ਮੇਰੇ ਪਿੰਡ ਇਕੱਲੇ ਨਹੀਂ, ਲਾਗੇ ਚਾਗੇ ਇਲਾਕੇ ਸਾਰੇ ਹੀ ਫਿਰਦੇ ਆ ਨਾ, ਉੱਥੇ ਇਹੋ ਕੁਝ ਹੋਣ ਡਿਆ।
ਠੀਕ।
ਨਜਾਇਜ਼ ਬੰਦੇ ਰਿਸ਼ਤੇਦਾਰ ਲਿਆ ਕੇ ਇਕੱਠੇ ਕਰ ਕਰਕੇ ਨਾ, ਰਿਸ਼ਤੇਦਾਰ ਜਿੱਥੇ ਪਾਣੀ ਵੀ ਨਹੀਂ ਗਿਆ ਉੱਥੋਂ ਰਿਸ਼ਤੇਦਾਰ ਇਕੱਠੇ ਕਰ ਕਰ ਲਿਆਂਦੇ ਨੇ ਤੇ ਸਮਾਨ ਇਕੱਠਾ ਕਰਕੇ ਪਿੱਛੇ ਘੱਲਣ ਡਏ ਨੇ।
ਅੱਛਾ, ਮਨਕੀਰਤ ਔਲਖ ਮੁੰਡਾ ਗਾਇਕ ਨੇ ਜਿਹੜੇ, ਉਹ ਪੈਸੇ ਵੀ ਵੰਡ ਰਹੇ ਨੇ, ਲੱਗਦਾ ਕਿ ਉਹ ਉਹਨਾਂ ਬਾਰੇ ਤੁਸੀਂ ਕੀ ਕਹਿੰਦੇ ਹੋ ਜੋ ਕਰ ਰਹੇ ਨੇ?
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਸੋਹਣਾ ਕਰਨ ਡਏ ਨੇ, ਬਹੁਤ ਸੋਹਣਾ ਕਰਨ ਡਏ। ਉਹਨਾਂ ਗਰੀਬਾਂ ਦੀ ਬਹੁਤ ਮਦਦ ਕੀਤੀ ਹੈ। ਜਿਨ੍ਹਾਂ ਦੇ ਸਾਡੇ ਪਿੰਡ ਮਕਾਨ ਢੱਠੇ ਉਹਨਾਂ ਨੂੰ ਪੈਸੇ ਦੇ ਗਏ ਨੇ, ਕੁੜੀ ਦਾ ਵਿਆਹ ਸੀ ਉਹਨੂੰ ਪੈਸੇ ਦੇ ਕੇ ਗਏ ਨੇ, ਜਿਨ੍ਹਾਂ ਦੇ ਮਕਾਨ ਢੱਠੇ ਉਹਨਾਂ ਨੂੰ ਪੈਸੇ ਦੇ ਗਏ, ਉਹ ਬਹੁਤ ਸੋਹਣਾ ਕੰਮ ਕਰਨ ਡਏ।
ਠੀਕ ਹੈ। ਨਹੀਂ ਉਹ ਉਹ ਸਹੀ ਦੇ ਕੇ ਗਏ ਨੇ ਪੈਸੇ ਜਾਂ ਤੁਸੀਂ ਜਿਵੇਂ ਦੱਸ ਰਹੇ
ਨਹੀਂ ਨਹੀਂ ਨਹੀਂ, ਉਹ ਸਹੀ ਦੇ ਗਏ ਨੇ, ਉਹ ਸਹੀ ਦੇ ਕੇ ਗਏ।
ਜਿਹੜੇ ਉਹਨਾਂ ਨੇ ਬੰਦੇ ਲੱਭੇ ਉਹ ਸਹੀ ਨੇ, ਲੋੜਵੰਦ ਨੇ?
ਹਾਂ ਹਾਂ, ਬਿਲਕੁਲ ਸਹੀ, ਬਿਲਕੁਲ ਲੋੜਵੰਦ ਸਨ ਬੰਦੇ ਉਹ।
ਠੀਕ ਹੈ ਜੀ, ਚਲੋ ਧੰਨਵਾਦ। ਕੀ ਕਹਿਣਾ ਚਾਹੋਗੇ ਜੀ ਆਖਰ ਦੇ ਵਿੱਚ?
ਬਸ ਬੇਨਤੀ ਸਾਡੀ ਇਹੋ ਹੈ ਕਿ ਸੇਵਾ 'ਚ ਕੋਈ ਕਸਰ ਨਹੀਂ, ਲੰਗਰ ਪਾਣੀ ਸਭ ਕੁਝ ਓਕੇ ਆ। ਹੁਣ ਸੇਵਾ ਅੱਗੇ ਦੀ ਇਹ ਆ ਵੀ ਕਣਕ ਬੀਜਣੀ ਹੈ, ਖਾਦ ਵੀ ਕਣਕ ਇਦਾਂ ਦੀ ਕੋਈ ਹੈਲਪ ਕਰਨ ਜਾਂ ਮਾੜੇ ਜੱਟਾਂ ਦੀ, ਤੇ ਰੇਤਾ ਪੈਲੀਆਂ 'ਚ ਆ ਗਈ ਕੋਈ ਉਹ ਹੈਲਪ ਕਰਨ, ਫਿਰ ਮਤਲਬ ਜੱਟ ਜ਼ਿਮੀਂਦਾਰ ਉੱਠ ਸਕਦਾ।
ਠੀਕ ਹੈ, ਠੀਕ ਹੈ ਜੀ,
ਨਹੀਂ ਤੇ ਪੰਜ ਸਾਲ ਤੱਕ ਇੱਥੇ ਖੇਤੀ ਨਹੀਂ ਪੈਦਾ ਹੋ ਸਕਦੀ ਜਿੰਨੀ ਰੇਤ ਚੜ੍ਹ ਗਈ ਕਈਆਂ ਖੇਤਾਂ 'ਚ, ਹਨਾ।
ਜਿਹੜੇ ਹਾਲਾਤ ਹੋ ਗਏ ਨੇ ਨਾ ਜ਼ਮੀਨਾਂ, ਜੇ ਇਹਨਾਂ ਜਿਹੜੇ ਜ਼ਿਮੀਂਦਾਰਾਂ ਦੀ ਫਸਲ ਖਰਾਬ ਹੋ ਗਈ, ਇਹ ਹਿੰਮਤ ਨਹੀਂ ਹੈਗੀ ਵੀ ਆਪਣੀ ਕਣਕ ਬੀਜ ਲੈਣ।
ਠੀਕ ਹੈ ਜੀ।
ਇਹ ਇਹਨਾਂ ਦਾ ਘਰ ਦਾ ਖਰਚ ਲਾਉਣਾ ਮੁਸ਼ਕਲ ਹੋਣਾ ਇਹਨਾਂ ਨੂੰ। ਇਹ ਜੇ ਕਣਕ ਤਾਂ ਕਿੱਥੇ ਬੀਜਣੀ ਹੋਈ।
ਹੂੰ
ਹੁਣ ਜਿਹੜੀ ਦੁਬਾਰਾ ਮੁਸ਼ਕਿਲ ਆਉਣੀ ਹੈ, ਪਹਿਲਾਂ ਪੈਲੀਆਂ ਪੱਧਰੀਆਂ ਕਰਨੀਆਂ, ਫਿਰ ਉਹ ਬੀਜ ਖਾਦ ਦਾ ਬੰਦੋਬਸਤ ਕਰਨਾ, ਤੇ ਬਹੁਤ ਮੁਸ਼ਕਲ ਹੋ ਜਾਣਾ।
ਹੂੰ ਠੀਕ ਹੈ, ਧੰਨਵਾਦ ਜੀ। ਸੋ ਇਹ ਸਨ ਪਿੰਡ ਦੇ ਕੁਝ ਮੋਹਤਬਾਰ ਵਿਅਕਤੀ ਜਿਨ੍ਹਾਂ ਨੇ ਦੱਸਿਆ ਕਿ ਪਿੰਡ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਲੋਕ ਕਿਵੇਂ ਆਪਣੀ ਜ਼ਿੰਦਗੀ ਦਾ ਜਿਹੜਾ ਗੁਜ਼ਾਰਾ ਕਰ ਰਹੇ ਨੇ, ਕਿਉਂਕਿ ਹਾਲਾਤ ਬਹੁਤ ਮੁਸ਼ਕਲ ਨੇ, ਮਾੜੇ ਹਾਲਾਤ ਨੇ, ਕਿਉਂਕਿ ਲੋਕਾਂ ਦੀਆਂ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ, ਘਰਾਂ ਦੇ ਵਿੱਚ ਜਿਹੜੇ ਹਾਲਾਤ ਨੇ, ਕਿਉਂਕਿ ਪਰਿਵਾਰ ਨੇ ਜਿਹੜੇ ਜ਼ਿੰਦਗੀ ਉਹਨਾਂ ਦੀ ਵਧੀਆ ਚੱਲ ਰਹੀ ਸੀ, ਪਰ ਹੁਣ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹਲਚਲ ਹੋਈ ਹੈ ਜਿਹੜੀ, ਇਸ ਨੇ ਉਹਨਾਂ ਦੀ ਜ਼ਿੰਦਗੀ ਨੂੰ ਵੀ ਹਿਲਾ ਕੇ ਰੱਖ ਦਿੱਤਾ ਹੈ। ਜਿਵੇਂ ਇਮਾਰਤ ਹੈ, ਜਦੋਂ ਕੋਈ ਤੂਫਾਨ ਆਉਂਦਾ ਤਾਂ ਉਹ ਹਿਲਦੀ ਹੈ, ਉਹ ਟੁੱਟ ਜਾਂਦੀ ਹੈ, ਤਾਂ ਇਸ ਤਰ੍ਹਾਂ ਇਨਸਾਨਾਂ ਦੇ ਹੌਸਲੇ ਵੀ ਨੇ ਜਿਹੜੇ ਟੁੱਟੇ ਨੇ, ਪਰ ਫਿਰ ਮੁੜ ਤੋਂ ਦੁਬਾਰਾ ਉੱਠਣ ਦੀ ਉਮੀਦ ਦੇ ਵਿੱਚ ਇਹ ਲੋਕ ਤਤਪਰ ਨੇ ਤੇ ਜਲਦੀ ਇਹ ਆਪਣੇ ਪੈਰਾਂ ਦੇ ਸਿਰ ਹੋਣਗੇ। ਤੇ ਇਹ ਚੰਗੀਆਂ ਜਿਹੜੀਆਂ ਲੋਕ ਨੇ ਜਿਹੜੇ ਉਹ ਇਹਨਾਂ ਦੀ ਸਪੋਰਟ ਵੀ ਕਰ ਰਹੇ ਨੇ ਤੇ ਇਸੇ ਤਰ੍ਹਾਂ ਇਹਨਾਂ ਦੇ ਨਾਲ ਜੁੜੇ ਵੀ ਰਹਿਣਗੇ, ਇਹਦੀ ਅਸੀਂ ਕਾਮਨਾ ਕਰਨੇ। ਕੈਮਰਾਮੈਨ ਹੈਪੀ ਦੇ ਨਾਲ ਦੀਪ ਸੰਦੀਪ, daily post punjabi.